ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਵਾਰੀ ਧੰਨ ਧੰਨ Shri Guru Nanak Dev Ji ਸੁਮੇਰ ਪਰਬਤ ਤੋਂ ਹੁੰਦੇ ਹੋਏ ਇੱਕ ਇਹੋ ਜਿਹੀ ਜਗ੍ਹਾ ਤੇ ਬੈਠੇ ਨੇ ਜਿੱਥੇ ਬਹੁਤ ਵਿਹੰਗਮ ਸਾਧੂ ਰਹਿੰਦੇ ਹਨ। ਵਿਹੰਗਮ ਸਾਧੂ ਉਹ ਹੁੰਦੇ ਹਨ ਜਿਹੜੇ ਵਿਆਹ ਨਹੀਂ ਕਰਵਾਉਂਦੇ ਤੇ ਜਿਨ੍ਹਾਂ ਵਿੱਚ ਗ੍ਰਹਿਸਥ ਜੀਵਨ ਜਿਉਣ ਦੀ ਇੱਛਾ ਨਹੀਂ ਹੁੰਦੀ। ਵਿਹੰਗਮ ਸਾਧੂਆਂ ਵਿੱਚ ਇੱਕ ਰਿਸ਼ੀ ਬੈਠਾ ਹੋਇਆ ਹੈ ਜਿਨ੍ਹਾਂ ਦਾ ਸਰੀਰ ਕਾਂ ਦਾ ਹੈ। ਉਹਨਾਂ ਨੂੰ ਕਾਕ ਭਸੁੰਡ ਰਿਸ਼ੀ ਕਹਿ ਕੇ ਪੁਕਾਰਿਆ ਜਾਂਦਾ ਹੈ। ਤੇ ਹੋਰ ਜਿਹੜੇ ਸਾਧੂ ਬੈਠੇ ਹੋਏ ਹਨ, ਕਾਕ ਭਸੁੰਡ ਜੀ ਉਹਨਾਂ ਨੂੰ ਕਥਾ ਸੁਣਾ ਰਹੇ ਹਨ। ਤੇ ਧੰਨ ਧੰਨ Shri Guru Nanak Dev Ji ਇੱਕ ਪਾਸੇ ਹੋ ਕੇ ਬੈਠ ਗਏ ਤੇ ਸਾਰਾ ਕੁਝ ਦੇਖ ਰਹੇ ਹਨ। ਗੁਰੂ ਜੀ ਦੇ ਨਾਲ ਭਾਈ ਮਰਦਾਨਾ ਜੀ ਅਤੇ ਭਾਈ ਬਾਲਾ ਜੀ ਹਨ। ਤੇ ਜਦੋਂ ਕਾਕ ਭਸੁੰਡ ਨੇ ਆਪਣੀ ਕਥਾ ਸਮਾਪਤ ਕੀਤੀ ਤੇ ਸਾਰੇ ਰਿਸ਼ੀਆਂ ਨੇ ਕਾਕ ਭਸੁੰਡ ਨੂੰ ਮੱਥਾ ਟੇਕਿਆ ਤੇ ਆਪਣੇ ਆਪਣੇ ਅਸਥਾਨਾਂ ਤੇ ਚਲੇ ਗਏ। ਤੇ ਹੁਣ ਕਾਕ ਭਸੁੰਡ ਇਕੱਲੇ ਰਹਿ ਗਏ ਤੇ ਆਪਣੇ ਧਿਆਨ ਵਿੱਚ ਬੈਠੇ ਹਨ। ਤੇ ਜਦੋਂ ਕੁਝ ਸਮਾਂ ਬੀਤ ਗਿਆ ਤੇ Shri Guru Nanak Dev Ji ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਮਰਦਾਨਿਆ, ਰਬਾਬ ਵਜਾ। ਤੇ ਗੁਰੂ ਜੀ ਦਾ ਹੁਕਮ ਮੰਨ ਕੇ ਭਾਈ ਮਰਦਾਨਾ ਜੀ ਨੇ ਰਬਾਬ ਵਜਾਈ ਤੇ ਗੁਰੂ ਜੀ ਨੇ ਬਾਣੀ ਉਚਾਰੀ। ਜਦੋਂ ਭਾਈ ਮਰਦਾਨਾ ਜੀ ਦੀ ਰਬਾਬ ਅਤੇ ਗੁਰੂ ਜੀ ਦੀ ਮਿੱਠੀ ਬਾਣੀ ਦੀ ਧੁਨ ਕਾਕ ਭਸੁੰਡ ਦੇ ਕੰਨਾਂ ਵਿੱਚ ਪਈ ਤੇ ਬਾਣੀ ਸੁਣ ਕੇ ਕਾਕ ਭਸੁੰਡ ਦਾ ਹਿਰਦਾ ਪਿਆਰ ਨਾਲ ਭਰ ਗਿਆ। ਤੇ ਭਾਈ ਮਰਦਾਨਾ ਜੀ ਬੜੇ ਲੰਬੇ ਸਮੇਂ ਤੱਕ ਰਬਾਬ ਵਜਾਉਂਦੇ ਆ ਤੇ ਕਾਕ ਭਸੁੰਡ ਸਮਾਧੀ ਵਿੱਚ ਬੈਠੇ ਹੋਏ ਹਨ। ਤੇ ਜਦੋਂ ਸ਼ਬਦ ਦੀ ਸਮਾਪਤੀ ਹੋਈ ਤੇ ਕਾਕ ਭਸੁੰਡ ਦਾ ਜੀ ਨਹੀਂ ਕਰਦਾ ਸੀ ਕਿ ਇਹ ਸ਼ਬਦ ਸਮਾਪਤ ਹੋਵੇ ਤੇ ਇਹ ਵੱਜਣੀ ਸਮਾਪਤ ਹੋ ਜਾਵੇ। ਫਿਰ ਜਦੋਂ ਸ਼ਬਦ ਦੀ ਸਮਾਪਤੀ ਹੋਈ, ਉਦੋਂ ਕਾਕ ਭਸੁੰਡ ਨੇ ਆਪਣੇ ਨੇਤਰ ਖੋਲ੍ਹੇ ਤੇ ਭਾਈ ਮਰਦਾਨਾ ਜੀ ਦੇ ਪਾਸ ਆ ਕੇ ਪੁੱਛਣ ਲੱਗੇ ਕਿ ਮਹਾਂਪੁਰਖੋ, ਆਪ ਜੀ ਰਬਾਬ ਵਜਾ ਰਹੇ ਹੋ ਤੇ ਰਬਾਬ ਦੇ ਨਾਲ ਜਿਹੜਾ ਸ਼ਬਦ ਗਾ ਰਹੇ ਸੀ ਉਹ ਸ਼ਬਦ ਕਿਸ ਦਾ ਹੈ? ਕਿਉਂਕਿ ਕਾਕ ਭਸੁੰਡ ਜੀ ਪੁੱਛ ਤਾਂ ਰਹੇ ਸਨ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਸੀ ਕਿ ਗੁਰੂ ਜੀ ਤਾਂ ਮੇਰੇ ਸਾਹਮਣੇ ਹੀ ਬੈਠੇ ਹੋਏ ਹਨ। ਕਾਕ ਭਸੁੰਡ ਵਾਰ-ਵਾਰ ਪੁੱਛਦੇ ਸਨ ਕਿ ਮੈਨੂੰ ਦੱਸੋ, ਇਹ ਬਾਣੀ ਕਿਸ ਦੀ ਹੈ? ਤਦ ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਇਹ ਬਾਣੀ ਮੇਰੇ ਸਤਿਗੁਰੂ ਜੀ ਹੈ ਤੇ ਮੇਰੇ ਸਤਿਗੁਰੂ ਜੀ ਦਾ ਨਾਮ ਹੈ Shri Guru Nanak Dev Ji. ਉਹ ਪਰਮੇਸ਼ਵਰ ਦਾ ਰੂਪ ਹਨ, ਉਹ ਦੁਨੀਆ ਨੂੰ ਤਾਰਨ ਵਾਸਤੇ ਆਏ ਹੋਏ ਨੇ। ਤੇ ਭਾਈ ਮਰਦਾਨਾ ਜੀ ਨੇ ਆਪਣੇ ਹੱਥ ਨਾਲ ਇਸ਼ਾਰਾ ਕੀਤਾ Shri Guru Nanak Dev Ji ਵੱਲ ਅਤੇ ਕਿਹਾ ਕਿ ਇਹ ਹੀ ਹਨ ਮੇਰੇ ਸਤਿਗੁਰੂ Shri Guru Nanak Dev Ji. ਤੇ ਹੁਣ ਕਾਕ ਭਸੁੰਡ ਨੂੰ ਜਦੋਂ ਪਤਾ ਲੱਗਾ ਕਿ ਇਹ ਹੀ Shri Guru Nanak Dev Ji ਹਨ ਤੇ ਉਹ ਆਪਣੀ ਜਗ੍ਹਾ ਤੋਂ ਉੱਠੇ ਤਾਂ Shri Guru Nanak Dev Ji ਦੇ ਚਰਨਾਂ ਨੂੰ ਲਿਪਟ ਗਏ। ਤੇ ਜਦੋਂ ਕੋਲ ਬੈਠੇ ਰਿਸ਼ੀ ਸਾਧੂਆਂ ਨੇ ਦੇਖਿਆ ਕਿ ਸਾਡੇ ਮੁਖੀ ਸਾਧੂ ਕਾਕ ਭਸੁੰਡ, ਜਿਹੜੇ ਸਾਨੂੰ ਰੋਜ਼ ਕਥਾ ਸੁਣਾਉਂਦੇ ਹਨ ਤੇ ਜਿਹੜੇ ਸਾਧੂ ਹਰ ਰੋਜ਼ ਪਰਮਾਤਮਾ ਦੀਆਂ ਗੱਲਾਂ ਦੱਸਦੇ ਹਨ, ਅੱਜ ਉਹ ਜਿਹੜੇ ਫਕੀਰ ਦੇ ਚਰਨਾਂ ਨੂੰ ਲਿਪਟ ਗਏ ਹਨ, ਉਹ ਦੂਰੋਂ ਦੇਖ ਰਹੇ ਹਨ, ਕੋਲ ਨਹੀਂ ਆਏ। ਤੇ ਉਹਨਾਂ ਵਿੱਚੋਂ ਇੱਕ ਰਿਸ਼ੀ ਸਾਧੂ ਕਹਿਣ ਲੱਗਾ ਕਿ ਸਾਨੂੰ ਦੇਖਣਾ ਹੈ ਕਿ ਇਹ ਫਕੀਰ ਕੌਣ ਹਨ। ਤੇ ਫਿਰ ਸਾਰੇ ਜਣਿਆਂ ਨੇ ਆ ਕੇ Shri Guru Nanak Dev Ji ਦੇ ਚਰਨਾਂ ਤੇ ਮੱਥਾ ਟੇਕਿਆ ਤੇ ਕਾਕ ਭਸੁੰਡ ਗੁਰੂ ਜੀ ਨੂੰ ਕਹਿਣ ਲੱਗਾ ਕਿ ਮਹਾਰਾਜ, ਮੈਨੂੰ ਪਹਿਲਾਂ ਖਬਰ ਮਿਲ ਗਈ ਸੀ ਕਿ ਕਲਯੁਗ ਦੇ ਵਿੱਚ ਪਰਮਾਤਮਾ ਸਰੀਰ ਧਾਰ ਕੇ ਆਉਣਗੇ ਤੇ ਉਹਨਾਂ ਨੇ ਦੁਨੀਆ ਦਾ ਉਧਾਰ ਕਰਨਾ ਹੈ। ਮੇਰੇ ਦਿਲ ਦੀ ਰੀਝ ਸੀ ਕਿ ਮੈਨੂੰ ਉਹਨਾਂ ਦੇ ਦਰਸ਼ਨ ਹੋਣ, ਪਰ ਮਹਾਰਾਜ ਮੇਰੇ ਤੇ ਕਿਰਪਾ ਬੜੀ ਹੋ ਗਈ, ਤੁਸੀਂ ਤਾਂ ਆਪ ਚੱਲ ਕੇ ਆਏ ਹੋ ਮੇਰੇ ਪਾਸ ਤੇ ਮੈਨੂੰ ਇਹ ਵੀ ਪਤਾ ਹੈ ਕਿ ਮਹਾਰਾਜ ਤੁਸੀਂ ਬੇਦੀ ਕੁਲ ਵਿੱਚ ਜਨਮ ਲਿਆ ਹੈ, ਤੁਸੀਂ ਮੇਰੀ ਇੱਛਾ ਨੂੰ ਪੂਰਾ ਕੀਤਾ ਹੈ। ਮੈਂ ਤੁਹਾਡੇ ਦਰਸ਼ਨ ਕਰਕੇ ਨਿਹਾਲ ਹੋ ਗਿਆ। ਤੇ ਹੁਣ ਕਾਕ ਭਸੁੰਡ ਦੇ ਮਨ ਵਿੱਚ ਇੰਨਾ ਪਿਆਰ ਆਇਆ ਕਿ ਉਹ Shri Guru Nanak Dev Ji ਦੀਆਂ ਸਿਫਤਾਂ ਹੀ ਕਰੀ ਜਾਂਦਾ ਹੈ। ਤੇ ਕਾਕ ਭਸੁੰਡ ਗੁਰੂ ਜੀ ਨੂੰ ਕਹਿਣ ਲੱਗਾ ਕਿ ਗੁਰੂ ਜੀ, ਕਲਯੁੱਗ ਦਾ ਸਮਾਂ ਹੈ ਤੇ ਇਹ ਸਾਰੇ ਭੈੜੀ ਮੱਤ ਵਾਲੇ ਲੋਕ ਨੇ, ਲੋਕਾਂ ਦੀ ਅਕਲ ਇੰਨੀ ਵਿਗੜ ਚੁੱਕੀ ਹੈ ਕਿ ਉਹ ਚੰਗੀਆਂ ਗੱਲਾਂ ਦੇ ਵੀ ਗਲਤ ਅਰਥ ਦੱਸਦੇ ਹਨ। ਸਾਰੇ ਲੋਕ ਮੋਹ ਮਾਇਆ ਵਿੱਚ ਫਸ ਕੇ ਆਪਣਾ ਧਰਮ ਭ੍ਰਸ਼ਟ ਕਰ ਰਹੇ ਹਨ ਤੇ ਆਪ ਜੀ ਨੇ ਭੁੱਲੇ ਭਟਕੇ ਲੋਕਾਂ ਨੂੰ ਰਾਹੇ ਪਾਉਣ ਲਈ ਆਗਮਨ ਕੀਤਾ ਹੈ ਤਾਂ ਕਿ ਲੋਕ ਧਰਮ ਵਿੱਚ ਪੱਕੇ ਹੋਣ ਤੇ ਪਰਮਾਤਮਾ ਦੀ ਉਸਤਤ ਕਰਨ। ਜਿਹੜਾ ਤੁਹਾਡੀ ਸ਼ਰਨ ਵਿੱਚ ਆਵੇਗਾ, ਉਸਦੇ ਪਾਪ ਕੱਟੇ ਜਾਣਗੇ। ਤਦ Shri Guru Nanak Dev Ji ਨੇ ਕਿਹਾ ਕਿ ਕਾਕ ਭਸੁੰਡ ਜੀ, ਤੁਹਾਡੇ ਵਿੱਚ ਵੀ ਬੜੇ ਜ਼ਿਆਦਾ ਗੁਣ ਨੇ, ਤੁਸੀਂ ਲਗਾਤਾਰ ਭਗਤੀ ਕਰ ਰਹੇ ਹੋ, ਤੁਸੀਂ ਸਰੋਤਿਆਂ ਵਿੱਚੋਂ ਮਹਾਨ ਸਰੋਤੇ ਹੋ। ਤੁਸੀਂ ਇੱਕ ਵਾਰ ਇਹ ਸ਼ਬਦ ਸੁਣਿਆ ਅਤੇ ਤੁਹਾਨੂੰ ਗਿਆਨ ਹੋ ਗਿਆ। ਗੁਰੂ ਜੀ ਨੇ ਕਿਹਾ ਕਿ ਸਰੋਤਾ ਉਸਨੂੰ ਕਹਿੰਦੇ ਹਨ ਜਿਹੜਾ ਸ਼ਬਦ ਸੁਣਦਾ ਹੈ, ਤੁਸੀਂ ਮਹਾਨ ਸਰੋਤੇ ਹੋ। ਤਦ ਕਾਕ ਭਸੁੰਡ ਜੀ ਨੇ ਕਿਹਾ ਕਿ ਸਰੋਤੇ ਕਿਸ ਤਰ੍ਹਾਂ ਦੇ ਹੁੰਦੇ ਹਨ, ਮੈਨੂੰ ਇਸ ਦਾ ਕੋਈ ਗਿਆਨ ਨਹੀਂ। ਤੇ ਧੰਨ ਧੰਨ Shri Guru Nanak Dev Ji ਕਹਿਣ ਲੱਗੇ ਕਿ ਸਰੋਤੇ ਪੰਜ ਤਰ੍ਹਾਂ ਦੇ ਹੁੰਦੇ ਹਨ। ਪਹਿਲਾ ਸਰੋਤਾ ਉਹ ਹੁੰਦਾ ਹੈ ਜਿਹੜਾ ਰਾਗ ਰਾਗੜੀਆਂ ਨੂੰ ਸਮਝਦੇ ਹਨ।
ਤੇ ਦੂਜਾ ਸਰੋਤਾ ਉਹ ਜਿਨ੍ਹਾਂ ਨੂੰ ਰਾਗ ਰਾਗੜੀਆਂ ਦੇ ਨਾਲ ਨਾਲ ਸੁਰ ਦਾ ਵੀ ਗਿਆਨ ਹੋਵੇ। ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਤੀਜਾ ਸਰੋਤਾ ਉਹ ਜਿਹੜੇ ਤਾਲ ਨੂੰ ਸੁਣਦੇ ਨੇ ਤੇ ਚੌਥਾ ਸਰੋਤਾ ਉਹ ਜਿਹੜਾ ਰਾਗ, ਸੁਰ ਤੇ ਤਾਲ ਵਿੱਚੋਂ ਰਸ ਲੈਂਦੇ ਨੇ, ਪਰ ਗਿਆਨ ਕੀ ਮਿਲ ਰਿਹਾ ਹੈ ਉਹਨਾਂ ਦਾ ਧਿਆਨ ਨਹੀਂ ਹੁੰਦਾ। ਤੇ ਪੰਜਵਾਂ ਸਰੋਤਾ ਉਹ ਹੈ ਜੋ ਰਾਗ, ਰਾਗੜੀ, ਸੁਰ, ਤਾਲ ਨਹੀਂ ਦੇਖਦੇ ਕਿ ਕੀ ਗਾਇਆ ਜਾ ਰਿਹਾ ਹੈ, ਭਾਵ ਜਿਹੜਾ ਸ਼ਬਦ ਗਾਇਆ ਜਾ ਰਿਹਾ ਹੈ ਉਸ ਸ਼ਬਦ ਦੇ ਅਰਥ ਕੀ ਨੇ, ਸਾਨੂੰ ਕੀ ਗਿਆਨ ਮਿਲ ਰਿਹਾ ਹੈ। ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਉਹ ਸਰੋਤੇ ਸਿਆਣੇ ਹੁੰਦੇ ਹਨ ਜਿਹੜੇ ਸ਼ਬਦ ਨੂੰ ਸੁਣਦੇ ਨੇ। ਗੁਰੂ ਜੀ ਕਾਕ ਭਸੁੰਡ ਨੂੰ ਕਹਿਣ ਲੱਗੇ ਕਿ ਤੁਸੀਂ ਸਭ ਤੋਂ ਮਹਾਨ ਸਰੋਤੇ ਹੋ, ਬੜੇ ਸਮੇਂ ਤੋਂ ਜੀ ਰਹੇ ਹੋ ਤੇ ਕਾਕ ਭਸੁੰਡ ਜੀ ਤੁਸੀਂ ਬਾਣੀ ਦਾ ਮਾਨ ਮਾਨਿਆ ਹੋਇਆ ਹੈ। ਫਿਰ ਭਾਈ ਮਰਦਾਨਾ ਜੀ ਨੇ ਕਾਕ ਭਸੁੰਡ ਤੋਂ ਇੱਕ ਪ੍ਰਸ਼ਨ ਪੁੱਛਿਆ ਕਿ ਕਾਕ ਭਸੁੰਡ ਜੀ, ਤੁਸੀਂ ਇੱਥੇ ਕਿੰਨੇ ਯੁੱਗਾਂ ਤੋਂ ਬੈਠੇ ਹੋ, ਤੁਸੀਂ ਕਿੰਨੇ ਸਮੇਂ ਤੋਂ ਜੀ ਰਹੇ ਹੋ? ਤਾਂ ਕਾਕ ਭਸੁੰਡ ਨੇ ਕਿਹਾ ਕਿ ਮੈਂ ਤੁਹਾਨੂੰ ਆਪਣੀ ਉਮਰ ਦੇ ਬਾਰੇ ਕੀ ਦੱਸਾਂ, ਮੇਰੀ ਉਮਰ ਇੰਨੀ ਲੰਬੀ ਹੋ ਚੁੱਕੀ ਹੈ ਕਿ ਮੈਂ ਤੁਹਾਨੂੰ ਕੋਈ ਪ੍ਰਣਾਮ ਨਹੀਂ ਦੇ ਸਕਦਾ। ਪਰ ਭਾਈ ਮਰਦਾਨਾ ਜੀ, ਤੁਸੀਂ ਮੇਰੀ ਇੱਕ ਗੱਲ ਸੁਣੋ। ਮੇਰੇ ਦੇਖਦਿਆਂ ਦੇਖਦਿਆਂ ਕਈ ਬ੍ਰਾਹਮਣ ਪੈਦਾ ਹੋਏ ਤੇ ਕਈ ਬ੍ਰਾਹਮਣ ਚਲੇ ਗਏ, ਤੇ ਹੁਣ ਤੁਸੀਂ ਹਿਸਾਬ ਲਗਾ ਲਓ ਕਿ ਮੇਰੀ ਕਿੰਨੀ ਉਮਰ ਹੈ। ਤੇ ਭਾਈ ਮਰਦਾਨਾ ਜੀ ਨੇ ਜਦੋਂ ਕਾਕ ਭਸੁੰਡ ਜੀ ਦੀ ਉਮਰ ਸੁਣੀ ਤਾਂ ਉਹ ਚੁੱਪ ਹੋ ਕੇ ਬੈਠ ਗਏ। ਤੇ ਫਿਰ ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਤੁਹਾਡਾ ਸਰੀਰ ਕਾਂ ਵਰਗਾ ਕਿਉਂ ਹੈ? ਗੁਣ ਤੁਹਾਡੇ ਵਿੱਚ ਇੰਨੇ ਜ਼ਿਆਦਾ ਨੇ, ਮੈਨੂੰ ਉੱਤਰ ਦਿਓ ਕਿ ਤੁਹਾਨੂੰ ਕਾਂ ਦਾ ਸਰੀਰ ਕਿਉਂ ਮਿਲਿਆ ਹੈ? ਕਾਕ ਭਸੁੰਡ ਕਹਿਣ ਲੱਗਾ ਕਿ ਮੈਂ ਪਹਿਲਾਂ ਸ਼ਿਵਜੀ ਭਗਵਾਨ ਦਾ ਭਗਤ ਸੀ ਤੇ ਉਦੋਂ ਦੇਸ਼ ਵਿੱਚ ਕਾਲ ਪੈ ਗਿਆ ਤੇ ਮੈਂ ਜਗ੍ਹਾ ਬਦਲ ਲਈ। ਮੈਂ ਜਿੱਥੇ ਗਿਆ ਉੱਥੇ ਵਿਸ਼ਨੂੰ ਭਗਵਾਨ ਜੀ ਦੇ ਭਗਤ ਸਨ ਤੇ ਉਹ ਮੈਨੂੰ ਵਿਸ਼ਨੂੰ ਜੀ ਦੀਆਂ ਭਗਤੀ ਦੀਆਂ ਗੱਲਾਂ ਸੁਣਾਉਂਦੇ ਰਹੇ, ਪਰ ਮੇਰੇ ਮਨ ਉੱਤੇ ਉਹਨਾਂ ਦਾ ਕੋਈ ਪ੍ਰਭਾਵ ਨਹੀਂ ਪਿਆ। ਫਿਰ ਮੈਂ ਸੋਚਿਆ ਕਿ ਮੈਂ ਇੱਥੇ ਕਿਸੇ ਨੂੰ ਆਪਣਾ ਗੁਰੂ ਧਾਰਨ ਕਰ ਲਵਾਂ, ਤੇ ਜਿਸ ਨੂੰ ਮੈਂ ਗੁਰੂ ਧਾਰਨ ਕੀਤਾ ਉਸਨੇ ਵੀ ਮੈਨੂੰ ਵਿਸ਼ਨੂੰ ਭਗਵਾਨ ਜੀ ਦੀ ਕਥਾ ਸੁਣਾ ਦਿੱਤੀ। ਤੇ ਇੱਕ ਦਿਨ ਕੀ ਹੋਇਆ, ਜਿਨ੍ਹਾਂ ਨੂੰ ਮੈਂ ਗੁਰੂ ਧਾਰਨ ਕੀਤਾ ਸੀ ਉਹ ਜਦੋਂ ਆਏ, ਮੈਂ ਉੱਠ ਕੇ ਖੜਾ ਨਹੀਂ ਹੋਇਆ, ਭਾਵ ਕਿ ਮੈਂ ਉਹਨਾਂ ਦਾ ਸਤਿਕਾਰ ਨਹੀਂ ਕੀਤਾ ਤੇ ਮੇਰਾ ਜਪ ਤਪ ਬਹੁਤ ਸੀ, ਮੇਰੇ ਅੰਦਰ ਹੰਕਾਰ ਆ ਗਿਆ। ਪਰ ਮੇਰੇ ਗੁਰੂ ਬਹੁਤ ਦਿਆਲੂ ਸਨ, ਉਹਨਾਂ ਨੇ ਮੈਨੂੰ ਕੁਝ ਵੀ ਨਹੀਂ ਕਿਹਾ। ਤੇ ਜਦੋਂ ਉਹ ਉੱਠ ਕੇ ਚਲੇ ਗਏ ਤੇ ਮੈਂ ਸ਼ਿਵਜੀ ਦੇ ਮੰਦਰ ਤੇ ਜਾ ਕੇ ਬੈਠ ਗਿਆ।
ਤੇ ਮੈਨੂੰ ਆਕਾਸ਼ ਚੋਂ ਆਵਾਜ਼ ਆਈ ਕਿ ਤੂੰ ਤੇ ਬਹੁਤ ਵੱਡਾ ਪਾਪ ਕੀਤਾ ਹੈ, ਹੁਣ ਤੂੰ ਮੇਰੇ ਕੋਲ ਆ ਗਿਆ ਹੈ ਤੇ ਤੂੰ ਆਪਣੇ ਗੁਰੂ ਦਾ ਨਹੀਂ ਬਣਿਆ, ਉਸ ਦਾ ਸਤਿਕਾਰ ਨਹੀਂ ਕੀਤਾ। ਤੈਨੂੰ ਆਪਣੇ ਆਪ ਤੇ ਮਾਣ ਬੜਾ ਹੈ, ਤੂੰ ਨਰਕਾਂ ਵਿੱਚ ਜਾ ਕੇ ਨਰਕ ਭੋਗੇਂਗਾ। ਤੇ ਕਾਕ ਭੁਸੰਡ ਜੀ ਕਹਿਣ ਲੱਗੇ ਕਿ ਮੇਰੇ ਗੁਰੂ ਨੂੰ ਮੇਰੇ ਤੇ ਤਰਸ ਆ ਗਿਆ। ਉਹਨਾਂ ਨੇ ਆਖਿਆ ਕਿ ਇਹ ਬੱਚਾ ਹੈ, ਇਸ ਨੂੰ ਮਾਫ ਕਰ ਦਿਓ। ਪਰ ਭਗਵਾਨ ਨੇ ਆਖਿਆ, ਹੁਣ ਇਸ ਨੂੰ 84 ਲੱਖ ਜੂਨਾਂ ਭੁਗਤਣੀਆਂ ਪੈਣਗੀਆਂ। ਹੁਣ ਹਰ ਇੱਕ ਜੂਨੀ ਵਿੱਚ ਇਸ ਨੂੰ ਗਿਆਨ ਹੋਵੇਗਾ। ਇਸ ਕਰਕੇ ਮੈਂ ਹਰ ਇੱਕ ਜੂਨ ਭੁਗਤੀ ਤੇ ਫਿਰ ਜਾ ਕੇ ਮੈਨੂੰ ਮਨੁੱਖ ਦਾ ਜੀਵਨ ਮਿਲਿਆ ਤੇ ਉਦੋਂ ਜਾ ਕੇ ਮੈਂ ਵਿਦਵਾਨ ਪੰਡਤ ਬਣਿਆ। ਕਾਕ ਭੁਸੁੰਡ ਜੀ ਕਹਿਣ ਲੱਗੇ, ਮੇਰੇ ਤੋਂ ਫਿਰ ਗਲਤੀ ਹੋ ਗਈ, ਮੈਨੂੰ ਫਿਰ ਸ਼ਰਾਪ ਮਿਲਿਆ ਕਿ ਤੂੰ ਕਾਂ ਦੀ ਜੂਨ ਵਿੱਚ ਰਹੇਂਗਾ ਤੇ ਤੇਰੀ ਇੱਛਾ ਹੋਵੇਗੀ, ਉਦੋਂ ਤੈਨੂੰ ਮੌਤ ਹੋਵੇਗੀ। ਇੱਛਾ ਮੈਂ ਇਸ ਕਰਕੇ ਨਹੀਂ ਕੀਤੀ ਕਿਉਂਕਿ ਮੈਂ ਆਖਿਆ ਸੀ ਕਿ ਜਦੋਂ ਭਗਵਾਨ ਜੀ ਮੇਰੇ ਸਾਹਮਣੇ ਪ੍ਰਤੱਖ ਪ੍ਰਗਟ ਹੋਣਗੇ, ਉਦੋਂ ਮੈਂ ਇੱਛਾ ਜ਼ਾਹਿਰ ਕਰਾਂਗਾ। ਤੇ ਕਾਕ ਭੁਸੁੰਡ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਆਪਣਾ ਸੀਸ ਰੱਖਿਆ ਤੇ ਆਖਿਆ ਕਿ ਹੁਣ ਮੇਰੀ ਇੱਛਾ ਹੈ ਮਹਾਰਾਜ, ਹੁਣ ਮੈਂ ਮੁਕਤ ਹੋ ਜਾਵਾਂ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਕਾਕ ਭੁਸੁੰਡ ਜੀ ਤੇ ਕਿਰਪਾ ਕੀਤੀ ਤੇ ਉਹਨਾਂ ਦਾ ਉਧਾਰ ਕੀਤਾ। ਸਤਿਨਾਮ ਸ਼੍ਰੀ ਵਾਹਿਗੁਰੂ ਜੀ।